ਇਹਦੇ ਵਿੱਚ ਲਿਫਟ ਦੀ ਪ੍ਰਪੋਜ਼ਲ ਵੀ ਦੋ ਲਿਫਟ।
ਦੋ ਹੈ। ਦੋ ਹੈ ਸਰ ਇਹਦੇ ਵਿੱਚ। ਪੌੜੀਆਂ ਦੀ ਬਣਾ ਲਈ ਜੀ। ਆਹ ਲਿਫਟ ਹੈ। ਇਹ ਬੈਕ ਲਿਫਟ ਆ ਗਈ ਜੀ, ਜਿਵੇਂ ਆਪਾਂ ਪੇਸ਼ੈਂਟ ਵਾਲੀ।
ਹਾਂਜੀ, ਦੂਜੀ ਉਹਨੂੰ ਸਟ੍ਰੈਚਰ।
ਇਹ ਗਰਾਊਂਡ ਫਸਟ ਹੈ, ਸੈਕਿੰਡ?
ਨਾ ਜੀ, ਨਾ, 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 ਆਹ ਕੱਲਾ ਸਾਰਾ ਫਸਟ ਹੈ।
ਫਸਟ ਆਏਗਾ।
ਅੱਜ ਤੁਸੀਂ ਹਸਪਤਾਲ ਪੁੱਜੇ ਹੋ ਔਰ ਇਹਦਾ ਨਿਰੀਖਣ ਕਰਨ, ਕੀ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਜੀ?
ਇਹ ਧੂਰੀ ਹਲਕੇ ਦੇ ਵਿੱਚ ਸਰਕਾਰੀ ਹਸਪਤਾਲ ਜੋ 22 ਕਰੋੜ ਦੀ ਲਾਗਤ ਨਾਲ ਬਣ ਰਿਹਾ, ਉਹਦੀ ਸ਼ੁਰੂਆਤ ਹੋਈ ਆ। ਉਹਦੇ ਸੰਬੰਧ 'ਚ ਅਸੀਂ ਅੱਜ ਸਮੁੱਚੀ ਟੀਮ ਇੱਥੇ ਪਹੁੰਚੇ ਆ ਦੇਖਣ ਲਈ ਕਿ ਕਿਸ ਤਰ੍ਹਾਂ ਕੰਮ ਚੱਲ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਸ਼ੁਰੂਆਤ ਹੋਈ ਹੈ ਔਰ ਬੜੀ ਜਲਦੀ ਹੀ ਇੱਕ ਬਹੁਤ ਵਧੀਆ ਸਰਕਾਰੀ ਹਸਪਤਾਲ ਬਣੂਗਾ, ਜਿਹਦੇ ਵਿੱਚ ਆਸ-ਪਾਸ ਤੋਂ ਦੋ ਤਿੰਨ ਜ਼ਿਲ੍ਹਿਆਂ ਦੇ ਲੋਕ ਵੀ ਇੱਥੇ ਆ ਕੇ ਮਰੀਜ਼ ਆਪਣਾ ਇਲਾਜ ਕਰਾਇਆ ਕਰਨਗੇ। ਸੋ ਕਿਉਂਕਿ ਇਹ ਹਲਕਾ ਸੀਐਮ ਸਾਹਿਬ ਦਾ ਹਲਕਾ, ਆਪਣਾ ਹਲਕਾ ਹੈ, ਇੱਥੇ 24 ਘੰਟੇ ਸਰਵਿਸ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੋਊਗੀ। ਹਰ ਮਸ਼ੀਨ, ਹਰ ਤਰ੍ਹਾਂ ਦੇ ਡਾਕਟਰ ਇੱਥੇ ਅਵੇਲੇਬਲ ਹੋਣਗੇ ਤੇ ਟਰੋਮਾ ਸੈਂਟਰ ਬਣੂਗਾ। ਤੇ ਦੂਸਰਾ ਤੁਸੀਂ ਦੇਖਿਆ ਕਿ ਜਿੱਥੇ ਹਸਪਤਾਲ ਦੀ ਗੱਲ ਕਰਦੇ ਹਾਂ, ਉੱਥੇ ਨਾਲ ਹੀ ਇਸ ਤੋਂ ਪਹਿਲਾਂ ਸਾਡੇ ਇੱਕ ਜਿਹੜਾ ਸ਼ਹਿਰ ਦੇ ਵਿੱਚ ਸੂਆ ਲੰਘਦਾ ਸੀ, ਉਹਦੀ ਪੂਰੀ 32 ਕਰੋੜ ਦੀ ਲਾਗਤ ਨਾਲ ਉਹਨੂੰ ਉੱਤੋਂ ਕਵਰ ਕੀਤਾ ਗਿਆ ਤੇ ਉਹਦੇ ਉੱਤੇ ਹੀ 55 ਕਰੋੜ ਰੁਪਏ ਦੀ ਲਾਗਤ ਨਾਲ ਇੱਕ ਜਿਹੜੀ ਬੜੇ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਉਹਦੇ ਉੱਪਰ ਦੀ ਇੱਕ ਪੁਲ ਵੀ ਲੱਗ ਰਿਹਾ। ਇਸੇ ਤਰ੍ਹਾਂ ਹੀ ਸ਼ਹਿਰ ਦੀ ਵੱਡੀ ਪੱਧਰ ਤੇ ਡਿਵੈਲਪਮੈਂਟ, ਭਾਵੇਂ ਸੀਵਰੇਜ ਹੋਵੇ, ਭਾਵੇਂ ਗਲੀਆਂ ਨਾਲੀਆਂ, ਕੋਈ ਵੀ ਐਸਾ ਕੰਮ ਨਹੀਂ ਜਿਹੜਾ ਨਹੀਂ। ਤੁਸੀਂ 2-3 ਸਾਲ ਤੱਕ ਦੇਖੋਗੇ ਕਿ ਇੱਕ ਧੂਰੀ ਸ਼ਹਿਰ ਇੱਕ ਨਮੂਨੇ ਦਾ ਸ਼ਹਿਰ ਬਣੂਗਾ।
ਅੱਜ ਤੁਸੀਂ ਸਰਕਾਰੀ ਹਸਪਤਾਲ ਦਾ ਨਿਰੀਖਣ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਜੋ 22 ਕਰੋੜ ਦੀ ਲਾਗਤ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ OSD ਸਰਦਾਰ ਓਮਕਾਰ ਸਿੰਘ ਦੀ ਰਹਿਨੁਮਾਈ ਹੇਠ ਇਹ ਜੱਚਾ ਬੱਚਾ ਹਸਪਤਾਲ ਬਣ ਰਿਹਾ ਹੈ, ਉਹਦੇ ਵਾਸਤੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਗੱਲ ਹੈ। ਮੈਂ ਇਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਸਾਡੀ ਧੂਰੀ ਦੀ ਸਾਰੀ ਸਮੁੱਚੀ ਟੀਮ ਸਾਡੇ ਨਾਲ, ਜਿਹੜੇ ਓਮਕਾਰ ਸਿੰਘ ਜੀ, ਸਿੱਧੂ ਸਾਹਿਬ, ਰਾਜਵੰਤ ਸਿੰਘ ਘੁੱਲੀ ਜੀ, ਹੋਰ ਨਰੇਸ਼ ਜੀ, ਸਾਰੀ ਹੀ ਟੀਮ ਇੱਥੇ ਆਈ ਹੈ। ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ, ਸ਼ਹਿਰ ਨਿਵਾਸੀਆਂ ਨੂੰ, ਵੀ ਇਹ ਪਹਿਲੀ ਵਾਰੀ ਉਪਰਾਲਾ ਹੋਇਆ ਹੈ ਜੋ ਇਹ ਹਸਪਤਾਲ ਬਣਨ ਜਾ ਰਿਹਾ ਹੈ। ਪਹਿਲੇ ਹਸਪਤਾਲ ਦਾ ਬਹੁਤ ਮੰਦਾ ਹਾਲ ਸੀ, ਤੁਸੀਂ ਦੇਖ ਰਹੇ ਹੋਵੋਗੇ ਵੀ ਇਹ ਖੰਡਰਾਤ ਬਣਿਆ ਪਿਆ ਸੀਗਾ। ਅੱਜ ਇਹ ਬਹੁਤ ਹੀ ਅਸੀਂ ਸਾਰੇ ਸ਼ਹਿਰ ਵਾਸੀ ਅਸੀਂ ਬਹੁਤ ਲੱਕੀ ਹਾਂ ਜੋ ਅਸੀਂ ਭਗਵੰਤ ਮਾਨ ਜੀ ਸਰਕਾਰ ਬਣਾਈ, ਉਹਨਾਂ ਦੇ ਸਦਕਾ ਅੱਜ ਇਹ ਹਸਪਤਾਲ ਬਹੁਤ ਬਣ ਰਿਹਾ। ਇਹਦੇ ਨਾਲ ਨਾਲ ਜੋ ਸਾਡਾ ਇੱਕ ਸੂਆ ਇਹ ਢੱਕਿਆ ਗਿਆ ਹੈ, ਇਹ ਬਹੁਤ ਵੱਡੀ ਅਚੀਵਮੈਂਟ ਹੈ। ਜਦੋਂ ਜਿਹੜੇ ਲੋਕ ਇੱਥੇ ਪਹਿਲਾਂ ਰਹਿ ਕੇ ਗਏ ਨੇ, ਬਹੁਤ ਬੰਦੇ ਇੱਥੋਂ ਸ਼ਹਿਰ ਛੱਡ ਕੇ ਦੂਜੇ ਸ਼ਹਿਰਾਂ ਚਲੇ ਗਏ। ਮੈਨੂੰ ਇੱਕ ਚੰਡੀਗੜ੍ਹ ਮਿਲੇ ਇੱਕ ਐਡਵੋਕੇਟ ਸਾਹਿਬ, ਕਹਿੰਦਾ ਅਸੀਂ 20-30 ਸਾਲ ਪਹਿਲਾਂ ਇੱਥੋਂ ਆ ਗਏ, ਕੀ ਤੁਹਾਡੀ ਧੂਰੀ ਉਸ ਤਰ੍ਹਾਂ ਦੀ ਹੈ? ਅਸੀਂ ਉਹਨਾਂ ਨੂੰ ਕਿਹਾ, ਨਹੀਂ ਜੀ, ਸਾਡੀ ਦੋ ਪਾਰਟ ਨਹੀਂ, ਅੱਜ ਇੱਕ ਪਾਰਟ ਹੋ ਗਿਆ। ਇੱਕ ਨਵੀਂ ਗੱਲ ਜਿਹੜੀ ਤੁਸੀਂ ਹੁਣ ਸਾਰਿਆਂ ਨੂੰ ਪਤਾ ਲੱਗਿਆ ਹੈ ਵੀ ਇੱਕ ਪੁਲ ਵੀ ਬਣ ਰਿਹਾ ਉੱਪਰ ਦੀ।
ਜੋ ਰੇਲਵੇ ਲਾਈਨ ਦੇ ਉੱਪਰ ਦੀ ਪੁਲ ਬਣ ਰਿਹਾ, ਉਹ ਬਹੁਤ ਹੀ ਵਧੀਆ, ਉਹ ਧੂਰੀ ਨੂੰ ਸਾਰੀ ਨੂੰ ਇੱਕ ਤਰ੍ਹਾਂ ਜੋੜ ਦੂਗਾ, ਜਦ ਕਿ ਇਹ ਸਾਡੀ ਧੂਰੀ ਦੋ ਪਾਸੇ ਦੋ ਹਿੱਸਿਆਂ 'ਚ ਜੁੜੀ ਹੋਈ ਸੀ। ਇਹਦੇ ਨਾਲ ਨਾਲ ਹੋਰ ਵੀ ਪਾਰਕ ਬਣ ਰਹੇ ਨੇ ਜਿੱਥੇ ਜਿੱਥੇ ਜਗ੍ਹਾ ਮਿਲ ਰਹੀ ਹੈ। ਆਹ ਦੋਲੇ ਵਾਲੇ ਫਾਟਕਾਂ ਕੋਲ ਇੱਕ ਪਾਰਕ ਬਣ ਰਿਹਾ ਹੈ ਤੇ ਇੱਕ ਆਪਣੇ ਰੇਲਵੇ ਜਿਹੜਾ ਵੱਡਾ ਪੁਲ ਹੈ, ਉਹਦੇ ਨਾਲ ਵੀ ਇੱਕ ਜਗ੍ਹਾ ਪਈ ਹੈ ਸਰਕਾਰੀ, ਉੱਥੇ ਵੀ ਇੱਕ ਪਾਰਕ ਬਣ ਰਿਹਾ ਹੈ। ਇਸ ਤਰ੍ਹਾਂ ਬੁਗਰੇ ਇੱਕ ਪਾਰਕ ਬਣਿਆ ਹੈ। ਬਹੁਤ ਅਚੀਵਮੈਂਟ ਹੈ, ਉਹਦੇ ਲਈ ਸਾਡੇ ਧੂਰੀ ਵਾਲੇ, ਧੂਰੀ ਨਿਵਾਸੀ ਬਹੁਤ ਖੁਸ਼ ਨੇ। ਮੈਂ ਇਹਦੇ ਲਈ ਸਾਰਿਆਂ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। Thank you.